ਹੋਏ ਸੀ ਤੇ ਰਾਹ ਦੇ ਵਿੱਚ ਨਾ ਇੱਕ ਪੈਟਰੋਲ ਪੰਪ ਆਇਆ। ਪੈਟਰੋਲ ਪੰਪ ਦੇ ਉੱਤੇ ਬਾਈ ਹੋਰਾਂ ਨੇ 25-25 ਲੀਟਰ ਦੀਆਂ ਢੋਲੀਆਂ ਭਰਾ ਲਈਆਂ ਤੇਲ ਦੀਆਂ, ਕਿਉਂਕਿ ਰਾਹ ਦੇ ਵਿੱਚ ਕਿਤੇ ਵੀ ਆਪਾਂ ਨੂੰ ਕੋਈ ਪੈਟਰੋਲ ਪੰਪ ਨਹੀਂ ਮਿਲਣਾ। ਇੱਥੇ ਸਾਰੇ ਆਪਣੇ ਉਹ ਪਏ ਨੇ, ਗੱਦੇ ਪਏ ਨੇ। ਆਹ ਦੇਖੋ, ਇਧਰਲੇ ਪਾਸੇ ਵੀ ਗੱਦੇ, ਵਿੱਚ ਹੀ ਇਹਦੇ ਖਾਣ ਪੀਣ ਦਾ ਸਮਾਨ, ਸਲੀਪਿੰਗ ਬੈਗ, ਚੁੱਲ੍ਹਾ, ਗੈਸ, ਉੱਪਰਲੇ ਪਾਸੇ ਬੈਂਚ, ਬੈਠਣ ਵਾਸਤੇ ਬੈਂਚ ਆ। ਕਿ ਇਹ 400-500 ਸਾਲ ਪਹਿਲਾਂ ਭਾਈ ਇਹ ਜਵਾਲਾਮੁਖੀ ਫਟਣ ਤੋਂ ਹੀ ਇਹ ਪੱਥਰ ਨਿਕਲੇ ਹੋਏ ਨੇ। ਦੇਖ ਲਓ ਕਿਵੇਂ ਦੀ ਕਿਵੇਂ ਦੁਨੀਆ ਚੇਂਜ ਹੁੰਦੀ ਰਹਿੰਦੀ ਆ। ਕਈ ਥਾਵਾਂ ਤੇ ਤਾਂ ਇਹੋ ਜਿਹੇ ਏਰੀਏ ਵੀ ਨੇ ਵੀ ਉੱਥੇ ਸਮੁੰਦਰ ਹੁੰਦੇ ਸੀ ਤੇ ਅੱਜ ਉੱਥੇ ਸੋਕਾ ਪਿਆ ਹੋਇਆ। ਅੱਧੇ ਘੰਟੇ ਦੇ ਵਿੱਚ ਵਿੱਚ ਟੈਂਪਰੇਚਰ 30 ਡਿਗਰੀ ਤੋਂ 38 ਡਿਗਰੀ ਹੋ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਜਿੱਥੇ ਤੱਕ ਆਪਾਂ ਜਾਣਾ 450 ਕਿਲੋਮੀਟਰ ਤੱਕ, ਉੱਥੇ ਤੱਕ ਜਾਂਦੇ ਜਾਂਦੇ 60 ਡਿਗਰੀ ਦੇ ਟੈਂਪਰੇਚਰ ਪਹੁੰਚ ਜਾਣਾ। ਇੰਨੀ ਕੁ ਇੱਥੇ ਗਰਮੀ ਆ, ਇੰਨੀ ਕੁ ਲੂ ਚੱਲ ਰਹੀ ਆ ਨਾ ਵੀ ਟਾਇਰਾਂ ਦਾ ਪੜਾਕਾ ਇੱਥੇ ਗੱਡੀਆਂ ਦਾ ਐਂ ਪੈ ਜਾਂਦਾ। ਜਾਨਵਰਾਂ ਦੀਆਂ ਹੱਡੀਆਂ ਵੀ ਇੱਥੇ ਸੜਕਾਂ ਦੇ ਉੱਤੇ, ਬੋਤਿਆਂ ਦੀਆਂ ਹੱਡੀਆਂ, ਗਧਿਆਂ ਦੀਆਂ ਹੱਡੀਆਂ ਐ ਸੜਕਾਂ ਤੇ ਖਿੰਡੀਆਂ ਪਈਆਂ ਨੇ। ਜਿਹੜੇ ਟਾਈਮਾਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੰਦੇ ਨੇ ਨਾ ਵੀ ਦੁਪਹਿਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਬਾਹਰ ਨਾ ਨਿਕਲੋ, ਪੀਕ ਧੁੱਪ ਹੁੰਦੀ ਹੈ, ਚੱਕਰ ਖਾ ਕੇ ਡਿੱਗ ਸਕਦੇ ਹੋ, ਉਹੋ ਜਿਹੇ ਟਾਈਮਾਂ ਦੇ ਵਿੱਚ ਲੋਕ ਇੱਥੇ ਨਾਰਮਲ ਸਰਵਾਈਵ ਕਰ ਰਹੇ ਨੇ। ਸਵੇਰ ਦਾ 4:30 ਵਜੇ ਦਾ ਟਾਈਮ ਆ। ਜਿਹੜੀ ਟੂਰ ਕੰਪਨੀ ਦੇ ਨਾਲ ਆਪਾਂ ਪੈਕੇਜ ਬੁੱਕ ਕੀਤਾ ਸੀ, ਉਹਨਾਂ ਨੇ ਆਪਦੀ ਗੱਡੀ ਭੇਜਤੀ ਸੀ ਮੈਨੂੰ ਸਵੇਰੇ ਹੋਟਲ 'ਚੋਂ ਲੈਣ ਵਾਸਤੇ। ਹੁਣ ਆਪਾਂ ਇਸ ਟਾਈਮ ਚੱਲੇ ਆ ਜੀ ਏਅਰਪੋਰਟ ਵਾਲੇ ਪਾਸੇ ਨੂੰ। ਤੇ ਤੁਸੀਂ ਦੇਖੋ ਸ਼ਹਿਰ ਕਿੰਨਾ ਜਗਮਗ ਜਗਮਗ ਕਰ ਰਿਹਾ। ਤੇ ਤੁਸੀਂ ਇੱਥੋਂ ਸੇਫਟੀ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੀਆਂ ਵੀ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ ਜਾਂ ਜਿੰਨੇ ਵੀ ਸ਼ੋਰੂਮ ਬਣੇ ਹੋਏ ਨੇ, ਕਿਤੇ ਵੀ ਸ਼ਟਰ ਵਾਲਾ ਗੇਟ ਨਹੀਂ ਲੱਗਿਆ ਹੋਇਆ, ਠੀਕ ਆ? ਸਿਰਫ ਸ਼ੀਸ਼ੇ ਲੱਗੇ ਹੋਏ ਨੇ, ਕੋਈ ਜਾਲੀ ਨਹੀਂ, ਕੋਈ ਸਿਕਿਉਰਿਟੀ ਗਾਰਡ ਨਹੀਂ। ਬੋਲੇ ਤੇ ਪਿਆਸਾ ਏਰੀਆ ਜਿਹੜਾ ਪੈਂਦਾ ਜੀ ਏਅਰਪੋਰਟ ਦੇ ਨੇੜੇ, ਉਹ ਸਭ ਤੋਂ ਜ਼ਿਆਦਾ ਸੇਫ ਏਰੀਆ ਮੰਨਿਆ ਜਾਂਦਾ। ਕੋਈ ਇੱਥੇ ਚੋਰੀ ਚਕਾਰੀ ਨਹੀਂ ਹੈਗੀ। ਹੁਣ ਤੋਂ ਪੂਰੇ 1 ਘੰਟੇ ਬਾਅਦ ਆਪਣੀ ਫਲਾਈਟ ਆ ਜੀ। ਬੋਰਡਿੰਗ ਪਾਸ ਵਗੈਰਾ, ਜਾਣ ਦੀ ਟਿਕਟ, ਆਉਣ ਦੀ ਟਿਕਟ, ਸਾਰਾ ਕੁਝ ਮੇਰੇ ਕੋਲ ਹੈਗਾ। ਚੱਲੇ ਕਿੱਥੇ ਆ ਆਪਾਂ ਤੇ ਆਉਣਾ ਕਿੱਥੋਂ ਆਪਾਂ, ਸਾਰਾ ਕੁਝ ਤੁਹਾਨੂੰ ਏਅਰਪੋਰਟ ਤੇ ਪਹੁੰਚ ਕੇ ਦੱਸਦੇ ਆ। ਗੱਡੀਆਂ ਦੇ ਸ਼ੀਸ਼ੇ ਨਹੀਂ ਸਾਫ਼ ਹੁੰਦੇ ਯਾਰ ਇੱਥੇ ਕਿਸੇ ਵੀ ਗੱਡੀ ਦੇ, ਤੇ ਐ ਫਿਰ ਵੀਡੀਓ ਜੀ ਬਣਾਉਣ ਦਾ ਸਵਾਦ ਨਹੀਂ ਆਉਂਦਾ।
Passengers destined to Dire Dawa, this is the last boarding announcement.
ਇਹ ਆ ਜੀ ਸਾਹਮਣੇ ਇਥੋਪੀਅਨ ਏਅਰਲਾਈਨ ਦਾ ਜਹਾਜ਼, ਨਿੱਕਾ ਜਿਹਾ ਜਹਾਜ਼ ਆ ਭਾਈ ਇਹ, ਜਿਵੇਂ ਲੋਕਲ ਜਹਾਜ਼ ਹੁੰਦਾ ਨਾ, ਉਵੇਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਦੀਸ ਅਬਾਬਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਖੜੇ ਆ ਤੇ ਜਿਹੜਾ ਤੁਸੀਂ ਮੇਰੇ ਪਿਛਲੇ ਪਾਸੇ ਜਹਾਜ਼ ਦੇਖ ਰਹੇ ਹੋ ਜੀ, ਇਹ ਡੋਮੈਸਟਿਕ ਫਲਾਈਟਾਂ ਵਾਸਤੇ ਆ। ਆਪਾਂ ਚੱਲੇ ਆ ਸਮੀਰਾ, ਜਿਹੜਾ 800 ਕਿਲੋਮੀਟਰ ਦੂਰ ਆ ਤੇ 1 ਘੰਟਾ 20 ਮਿੰਟ ਦੀ ਆਪਣੀ ਫਲਾਈਟ ਆ। ਇਹ ਲੋਕਲ ਜਹਾਜ਼ ਆ। ਪੁਰਾਣੇ ਟਾਈਮਾਂ ਦੇ ਵਿੱਚ ਜਿਵੇਂ ਜਹਾਜ਼ਾਂ ਦੇ ਉੱਤੇ ਪੱਖਾ ਨਹੀਂ ਲੱਗਿਆ ਹੁੰਦਾ ਸੀ, ਉਵੇਂ ਹੀ ਪੱਖਾ ਲੱਗਿਆ ਹੋਇਆ। ਆਪਾਂ ਇੱਕ ਟੂਰ ਪੈਕੇਜ ਲਿਆ ਹੋਇਆ ਜੀ, ਉਹ 4 ਦਿਨਾਂ ਦਾ ਟੂਰ ਕਰਨ ਵਾਸਤੇ ਆਪਾਂ ਚੱਲੇ ਆ। ਬੱਸ ਦੇ ਵਿੱਚ ਵੀ ਜਾ ਸਕਦੇ ਸੀ, ਪਰ ਅਫਰੀਕਾ ਦੀਆਂ ਬੱਸਾਂ ਦਾ ਤੁਹਾਨੂੰ ਪਤਾ, 800 ਕਿਲੋਮੀਟਰ ਨੂੰ ਐ ਨਹੀਂ ਪਤਾ ਇਹਨੂੰ 8 ਦਿਨ ਲੱਗ ਜਾਂਦੇ। ਇਸ ਜਹਾਜ਼ ਦੇ ਟਾਇਰ ਤਾਂ ਬਾਈ ਜਿਵੇਂ ਸਕੂਟਰੀ ਦੇ ਟਾਇਰ ਹੁੰਦੇ ਨੇ ਨਾ, ਉਵੇਂ ਦੇ ਨੇ।
ਚੱਲੋ ਸੇਵਕਾ, ਕੰਮ ਖਤਰੇ ਵਾਲਾ ਹੀ ਲੱਗਦਾ ਇਹ ਜਹਾਜ਼ ਦੇ ਵਿੱਚ। ਮੈਨੂੰ ਲੱਗਦਾ ਵੀ ਇਹ ਜਹਾਜ਼ ਯਾਰ ਬੈਟਰੀ ਤੇ ਚੱਲਦਾ, ਇਹਨੂੰ ਚਾਰਜ ਕਰੀ ਜਾਂਦੇ ਨੇ। ਡਰਾਈਵਰ ਵੀ ਇੱਥੇ ਨੇੜੇ ਹੀ ਬੈਠਾ, ਜਿਵੇਂ ਬੱਸ ਦਾ ਡਰਾਈਵਰ ਨੂੰ ਆਪਾਂ ਹੱਥ ਕੱਢ ਕੇ ਨਹੀਂ ਹੱਥ ਮਿਲਾ ਲੈਂਦੇ, ਓਨੀ ਕੁ ਉੱਚੀ ਸੀਟ ਆ ਇੱਥੇ। ਇਹ ਸੀ ਜੀ ਆਪਣਾ ਜਹਾਜ਼, ਅੰਦਰੋਂ ਸਾਰਾ 6 ਫੁੱਟ ਚੌੜਾ ਸੀ ਬਸ, ਦੋ ਦੋ ਸੀਟਾਂ ਲੱਗੀਆਂ ਹੋਈਆਂ ਸੀ ਬਹਿਣ ਵਾਸਤੇ। ਸਾਹਮਣੇ ਲਿਖਿਆ ਹੋਇਆ ਜੀ ਸਮੀਰਾ ਸੁਲਤਾਨ ਏਅਰਪੋਰਟ, ਡੋਮੈਸਟਿਕ ਏਅਰਪੋਰਟ ਆ। ਤੇ ਆ ਆਪਣਾ ਜਹਾਜ਼ ਖੜਾ। ਬਹੁਤ ਘੈਂਟ ਸਫ਼ਰ ਰਿਹਾ ਯਾਰ, 2 ਮਿੰਟਾਂ 'ਚ ਹੀ ਉੱਡ ਜਾਂਦਾ ਸੀ, 2 ਮਿੰਟਾਂ 'ਚ ਹੀ ਇਹ ਲੈਂਡਿੰਗ ਕਰ ਗਿਆ। ਆਪਣਾ ਇੱਥੇ ਆਪਾਂ ਨੂੰ ਗਾਈਡ ਉਡੀਕਦਾ ਹੋਊਗਾ ਤੇ ਉਹਦੀ ਗੱਡੀ ਦੇ ਵਿੱਚ ਬਹਿਣਾ ਜੀ। ਪਿਛਲੇ ਪਾਸੇ ਤੁਸੀਂ ਟੋਇਟਾ ਦੀ ਗੱਡੀ ਦੇਖ ਰਹੇ ਹੋ, ਲੈਂਡ ਕਰੂਜ਼ਰ। ਇਹਦੇ ਵਿੱਚ ਆਪਣਾ 4 ਦਿਨਾਂ ਦਾ ਟੂਰ ਸਟਾਰਟ ਹੋਣ ਲੱਗਿਆ ਜੀ, ਐਡਵੈਂਚਰ ਵਾਲਾ ਟੂਰ ਸਟਾਰਟ ਹੋਣ ਲੱਗਿਆ। ਪਿੱਛੇ ਸਮਾਨ ਬੰਨ੍ਹਿਆ ਜਾ ਰਿਹਾ ਕਿਉਂਕਿ ਜਿੱਧਰ ਨੂੰ ਆਪਾਂ ਜਾਣਾ ਉਧਰਲੇ ਪਾਸੇ ਕੁਝ ਵੀ ਮਤਲਬ ਫੈਸਿਲਿਟੀ ਨਹੀਂ ਹੈਗੀ। ਉਹਨੂੰ ਧਰਤੀ ਦਾ ਨਰਕ ਵੀ ਕਿਹਾ ਜਾਂਦਾ ਤੇ ਉੱਥੇ ਟੈਂਪਰੇਚਰ 60 ਡਿਗਰੀ ਤੱਕ ਚਲਿਆ ਜਾਂਦਾ। ਮੈਂ ਤੁਹਾਨੂੰ ਟੂਰ ਪਲਾਨ ਪਹਿਲਾਂ ਦੱਸਦਾ ਵੀ ਪਹਿਲੇ ਦਿਨ ਆਪਾਂ ਜਾਵਾਂਗੇ ਜੀ ਧਰਤੀ ਦਾ ਨਰਕ ਕਹੇ ਜਾਣ ਵਾਲੀ ਥਾਂ, ਜਿਹਨੂੰ ਕਿਹਾ ਜਾਂਦਾ Danakil Depression. 60 degree ਤੱਕ ਟੈਂਪਰੇਚਰ ਆ ਉੱਥੇ ਤੇ ਲੋਕ ਉੱਥੇ ਰਹਿੰਦੇ ਵੀ ਨੇ ਯਾਰ। ਇੰਨੀ ਗਰਮੀ ਦੇ ਵਿੱਚ ਲੋਕ ਕਿਵੇਂ ਸਰਵਾਈਵ ਕਰਦੇ ਨੇ, ਆਪਾਂ ਉਹ ਚੀਜ਼ ਦੇਖਣੀ ਆ। ਦੂਜੇ ਨੰਬਰ ਤੇ ਆਪਾਂ ਦੇਖਾਂਗੇ ਜੀ ਖਾਰੇ ਪਾਣੀ ਦੀਆਂ ਝੀਲਾਂ, ਨੂਣ ਦੇ ਰੇਗਿਸਤਾਨ ਬਹੁਤ ਵੱਡੇ ਵੱਡੇ, ਤੇ ਇੱਕ ਆਪਾਂ ਦੁਨੀਆ ਦੀ ਸਭ ਤੋਂ ਖਤਰਨਾਕ ਟਰੈਕ ਕਰਨ ਤੋਂ ਬਾਅਦ ਇੱਕ ਚਰਚ ਆਉਂਦੀ ਆ, ਚੌਥੇ ਦਿਨ ਆਪਾਂ ਉਹ ਚੀਜ਼ ਦੇਖਾਂਗੇ। ਤਾਂ ਆਪਣਾ 4 ਦਿਨਾਂ ਦਾ ਬਹੁਤ ਖਤਰਨਾਕ ਐਡਵੈਂਚਰ ਸਟਾਰਟ ਹੋਣ ਲੱਗਿਆ। ਗੱਡੀ ਦੇ ਉੱਤੇ ਸਾਰਾ ਸਮਾਨ ਬੰਨ੍ਹਿਆ ਹੋਇਆ, ਤੇਲ ਵਾਲੀਆਂ ਪੀਪੀਆਂ ਬੰਨ੍ਹੀਆਂ ਜਾ ਰਹੀਆਂ ਨੇ। ਇੱਥੋਂ ਤੁਸੀਂ ਆਈਡੀਆ ਲਾ ਸਕਦੇ ਹੋ ਵੀ ਰਾਹ ਦੇ ਵਿੱਚ ਆਪਾਂ ਨੂੰ ਪੈਟਰੋਲ ਪੰਪ ਵੀ ਨਹੀਂ ਮਿਲਣਾ। ਇੱਕ ਗੱਡੀ ਉਧਰਲੇ ਪਾਸੇ ਨਹੀਂ ਜਾ ਸਕਦੀ, ਘੱਟੋ ਘੱਟ ਚਾਰ ਚਾਰ ਗੱਡੀਆਂ ਦੇ ਮਤਲਬ ਕੀ ਕਹਿੰਦੇ ਗਰੁੱਪ ਬਣਾ ਕੇ ਜਾਂਦੇ ਨੇ ਚਾਰ ਚਾਰ ਗੱਡੀਆਂ ਦੇ, ਕਿਉਂਕਿ ਜੇ ਉੱਥੇ ਗਲਤੀ ਨਾਲ ਗੱਡੀ ਖਰਾਬ ਹੋ ਗਈ ਤਾਂ ਤੁਹਾਡੀ ਕੋਈ ਹੈਲਪ ਕਰਨ ਨਹੀਂ ਆਊਗਾ। ਨਾ ਉੱਥੇ ਨੈਟਵਰਕ ਆਉਂਦਾ, ਨਾ ਉੱਥੇ ਪੈਟਰੋਲ ਪੰਪ, ਨਾ ਕੋਈ ਪੈਂਚਰ ਦੀ ਦੁਕਾਨ। ਤੇ ਉਸ ਤੋਂ ਬਾਅਦ ਆਪਣੇ ਨਾਲ ਇੱਕ ਇੰਡੀਅਨ ਕਪਲ ਆ ਜੀ, ਉਹ ਵੀ ਜੁਆਇਨ ਕਰ ਰਹੇ ਨੇ, ਉਹਨਾਂ ਨਾਲ ਵੀ ਤੁਹਾਨੂੰ ਮੈਂ ਮਿਲਾਉਣਾ। ਉਹ ਵੀ ਬੰਦੇ ਵੈਸੇ ਪਾਰਟ ਟਾਈਮ YouTube ਕਰ ਲੈਂਦੇ ਨੇ, ਵੈਸੇ ਮੁੰਬਈ ਦੇ ਵਿੱਚ ਉਹ ਜੌਬ ਕਰਦੇ ਨੇ। ਇਹ ਆਪਣਾ ਕੋਈ ਟੂਰ ਪਲਾਨ ਆ। Let's go. Okay, ਚਲੋ ਬਾਈ, ਇਹ ਬੰਦੇ ਆਪਣੇ ਡਰਾਈਵਰ ਨੇ ਤੇ ਆਹ ਬਾਈ ਹੋਰੇ ਆਪਣੇ ਗਾਈਡ ਨੇ। Your name is, brother? H. Kech. Your name is? Angoso. Okay, Ange, thank you so much. ਲੋ ਜੀ, ਆਪਣਾ Danakil Depression ਦਾ ਟੂਰ ਸਟਾਰਟ ਹੋ ਗਿਆ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਨੂੰ ਇੱਕ ਇੰਡੀਅਨ ਕਪਲ ਜੁਆਇਨ ਕਰ ਰਿਹਾ ਤੇ ਬਾਈ ਹੋਰੇ ਸਾਡੇ ਨਾਲ ਬੈਠੇ ਨੇ ਪਿਛਲੀ ਸੀਟ ਤੇ। सर, अपना नाम बताइए एक बार। सरित। सरित। और मैडम, आपका नाम? विधु। सरित और विधु, ये मतलब आप बॉम्बे से हो, है ना? ਠੀਕ ਹੈ ਜੀ। ਤੇ ਇਹ ਪਾਰਟ ਟਾਈਮ YouTube ਕਹਿ ਸਕਦਾ ਮੈਂ ਵੀ ਪਾਰਟ ਟਾਈਮ YouTube ਕਰਦੇ ਹੋ। ਵੈਸੇ ਇਹ ਜੌਬ ਕਰਦੇ ਨੇ, ਪਰ ਸ਼ੌਂਕੀਆ ਤੌਰ ਤੇ ਘੁੰਮਣ ਫਿਰਨ ਦੇ ਨਾਲ ਨਾਲ ਮਾੜੀ ਮੋਟੀ ਵੀਡੀਓ ਬਣਾ ਕੇ YouTube ਦੇ ਉੱਤੇ ਅਪਲੋਡ ਕਰ ਲੈਂਦੇ ਨੇ। ਜਿਹੜਾ ਆਪਣਾ ਹੁਣ ਟੂਰ ਸਟਾਰਟ ਹੋਣ ਲੱਗਿਆ 3 ਦਿਨਾਂ ਦਾ, ਇਹਨਾਂ ਦਾ ਟੂਰ ਆ 3 ਦਿਨਾਂ ਦਾ, ਮੇਰਾ ਟੂਰ ਆ ਜੀ 4 ਦਿਨਾਂ ਦਾ। ਇਹ ਇੱਕ ਦਿਨ ਸ਼ਾਇਦ ਮੈਥੋਂ ਪਹਿਲਾਂ ਚਲੇ ਜਾਣਗੇ। ਤੇ आप कल यहाँ पे आ गए थे, है ना? एक दिन पहले यहाँ पे आ गए थे।
ਠੀਕ ਹੈ। ਤੇ ਅੱਜ ਆਪਣੀ ਜਿਹੜੀ ਰਾਈਡ ਰਹਿਣ ਵਾਲੀ ਹੈ ਜਾਂ ਆਪਣਾ ਸਫ਼ਰ ਰਹਿਣ ਵਾਲਾ, ਉਹ 450 ਕਿਲੋਮੀਟਰ ਸਫ਼ਰ ਆਪਾਂ ਜਾਵਾਂਗੇ। ਰਾਹ ਦੇ ਵਿੱਚ 3 ਘੰਟਿਆਂ ਬਾਅਦ ਆਪਾਂ ਲੰਚ ਕਰਾਂਗੇ। ਲੰਚ ਇੱਥੇ ਆਪਾਂ ਕਰਨਾ, ਉੱਥੇ ਤੱਕ ਰੋਡ ਬਹੁਤ ਸੋਹਣੀ ਬਣੀ ਆ, ਪਰ ਲੰਚ ਕਰਨ ਤੋਂ ਬਾਅਦ ਅੱਗੇ ਜਿਹੜੀ ਰੋਡ ਆ ਉਹ ਰੋਡ ਖਰਾਬ ਆ। ਮਤਲਬ 450 ਕਿਲੋਮੀਟਰ ਸਫ਼ਰ ਆਪਾਂ 8-9 ਘੰਟਿਆਂ ਦੇ ਵਿੱਚ ਤੈਅ ਕਰਾਂਗੇ। ਮਤਲਬ ਰਾਤ ਆਪਾਂ ਨੂੰ ਹੋ ਜਾਣੀ ਆ। ਫਿਲਹਾਲ ਟਾਈਮ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਇੰਡੀਆ ਆਪਣੇ ਇੱਥੋਂ ਦੇ ਹਿਸਾਬ ਨਾਲ 9 ਕੁ ਵਜੇ ਦਾ ਟਾਈਮ ਹੋ ਗਿਆ ਸਵੇਰ ਦਾ, ਤੇ ਸ਼ਾਮ ਨੂੰ 6-7 ਵਜੇ ਪਹੁੰਚਾਂਗੇ। ਕੈਂਪਿੰਗ ਕਰਦੇ ਆ ਜਾਂ ਹੋਟਲ 'ਚ ਰਹਿੰਦੇ ਆ, ਉਹਦੇ ਬਾਰੇ ਕੋਈ ਆਈਡੀਆ ਨਹੀਂ ਹੈਗਾ। ਸ਼ਾਇਦ ਕੈਂਪਿੰਗ ਕਰਾਂਗੇ ਅੱਜ, ਕੈਂਪਿੰਗ ਕਰਾਂਗੇ ਨਾ? ਹਾਂ, ਕੈਂਪਿੰਗ ਹੋਊਗੀ। ਹੋਟਲ ਵਗੈਰਾ ਉੱਧਰ ਹੋਣੇ ਨਹੀਂ। ਹੋਟਲ ਸਿਰਫ ਸਮੀਰਾ ਦੇ ਵਿੱਚ ਆਪਾਂ ਨੂੰ ਮਿਲਦੇ ਨੇ, ਜਿੱਥੇ ਆਪਾਂ ਫਲਾਈਟ ਲੈ ਕੇ ਉਤਰੇ ਆ। ਠੀਕ ਹੈ ਜੀ, ਓਕੇ ਸਰ, ਠੀਕ ਹੈ ਜੀ। ਤੇ ਐਵੇਂ ਦਾ ਕੁਝ ਏਰੀਆ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ, ਤੇ ਜਿਵੇਂ ਜਿਵੇਂ ਆਪਾਂ ਅੱਗੇ ਨੂੰ ਜਾਈ ਜਾਵਾਂਗੇ ਉਵੇਂ ਉਵੇਂ ਰਾਹ ਸੁੰਨਾ ਹੋਈ ਜਾਊਗਾ, ਵਿਰਾਨ ਹੋਈ ਜਾਊਗਾ। ਲੋਕਾਂ ਦੀ ਜਿਹੜੀ ਪੋਪੂਲੇਸ਼ਨ ਆ ਜਾਂ ਰਹਿਣ ਵਾਲਾ ਹਿਸਾਬ ਕਿਤਾਬ ਆ ਉਹ ਘਟਦਾ ਜਾਊਗਾ। ਸਿਰਫ ਆਪਾਂ ਨੂੰ ਨੋਮੈਡ ਲੋਕ ਜਿਹੜੇ ਹੁੰਦੇ ਨੇ, ਮਤਲਬ ਇੱਕ ਥਾਂ ਤੋਂ ਦੂਜੀ ਥਾਂ ਤੇ ਆਪਦਾ ਘਰ ਚੇਂਜ ਕਰਦੇ ਰਹਿੰਦੇ ਨੇ, ਉਹ ਲੋਕ ਸਿਰਫ ਆਪਾਂ ਨੂੰ ਦੇਖਣ ਨੂੰ ਮਿਲਣਗੇ। ਉਹ ਸਾਹਮਣੇ ਵੀ ਉਹਨਾਂ ਦੇ ਝੁੱਗੀਆਂ ਝੌਂਪੜੀਆਂ ਬਣੀਆਂ ਹੋਈਆਂ ਨੇ, ਤੇ ਪਹਿਲਾਂ ਵੀ ਮੈਂ ਇੱਕ ਸ਼ਾਟ ਲਿਆ ਸੀ ਤਾਂ ਉਹਦੇ ਵਿੱਚ ਉਹ ਬੋਤਿਆਂ ਤੇ ਆਪਦਾ ਸਮਾਨ ਲੱਦ ਕੇ ਕਿਸੇ ਹੋਰ ਥਾਂ ਦੇ ਉੱਤੇ ਜਾ ਰਹੇ ਸੀ। ਤਾਂ ਇਸ ਏਰੀਆ ਦੇ ਵਿੱਚ ਸਿਰਫ ਮੈਨੂੰ ਲੱਗਦਾ ਵੀ ਨੋਮੈਡ ਲੋਕ ਜਿਹੜੇ ਹੈਗੇ ਨੇ ਉਹ ਰਹਿੰਦੇ ਨੇ। ਜਿਬੂਤੀ ਕੰਟਰੀ ਇੱਥੇ ਨੇੜੇ ਲੱਗਦੀ ਹੈ ਜੀ, 107 ਕਿਲੋਮੀਟਰ ਉਹਦਾ ਡਿਸਟੈਂਸ ਆ। ਮੋਸਟ ਜਿਹੜਾ ਈਸਟਰਨ ਪਾਰਟ ਆ ਇਥੋਪੀਆ ਦਾ, ਆਪਾਂ ਉੱਥੇ ਘੁੰਮ ਰਹੇ ਆ। ਦੇਖਦੇ ਆ ਰਾਹ ਦੇ ਵਿੱਚ ਕੀ ਕੁਝ ਆਪਾਂ ਨੂੰ ਦੇਖਣ ਨੂੰ ਮਿਲਦਾ। ਮੈਂ ਤੁਹਾਨੂੰ ਉਹਨਾਂ ਦੇ ਘਰ ਦਿਖਾ ਦਾਂ ਪਹਿਲਾਂ, ਜਿਹੜੇ ਮੈਂ ਨੋਮੈਡ ਦੀ ਗੱਲ ਕਰਦਾ।
This is traditional house, the Afar house.
ਅੱਛਾ, ਆਪਾਂ ਇਸ ਟਾਈਮ ਅਫਾਰ ਰੀਜਨ ਦੇ ਵਿੱਚ ਘੁੰਮ ਰਹੇ ਹਾਂ ਤੇ ਆਹ ਟ੍ਰੈਡੀਸ਼ਨਲ ਹਾਊਸ ਨੇ ਜਿਹੜੇ ਅਫਾਰ ਲੋਕ ਨੇ, ਉਹਨਾਂ ਨੂੰ ਬਿਲੋਂਗ ਕਰਦੇ ਨੇ ਕਮਿਊਨਿਟੀ ਨੂੰ।
They are nomads.
ਨੋਮੈਡਸ, ਅਫਾਰ ਨੋਮੈਡਸ। ਆਹ ਦੇਖੋ ਛੋਟੀ ਜਿਹੀ ਝੌਂਪੜੀ ਗੋਲ ਜੀ ਆ, ਮਤਲਬ ਉਹਦੇ ਵਿੱਚ ਜੇ ਬੰਦਾ ਐਂਟਰ ਕਰਦਾ ਤਾਂ ਸਿੱਧਾ ਖੜਾ ਨਹੀਂ ਹੋ ਸਕਦਾ। ਸੜਕਾਂ ਤੇ ਜਾਂਦੇ ਆਪਾਂ ਨੂੰ ਥਾਂ ਥਾਂ ਦੇ ਉੱਤੇ ਨਾ ਬੋਤੇ ਦੇਖਣ ਨੂੰ ਮਿਲ ਜਾਂਦੇ ਨੇ, ਪਰ ਇਹਨਾਂ ਦੀ ਹਾਲਤ ਵੀ ਭਾਈ ਖਸਤਾ ਹੀ ਆ। ਤੇ ਦੂਰ ਦੂਰ ਤੱਕ ਜਦੋਂ ਆਪਾਂ ਨਿਗਾਹ ਮਾਰਦੇ ਤਾਂ ਆਪਾਂ ਨੂੰ ਐਂ ਲੱਗਦਾ ਵੀ ਉੱਥੇ ਕੋਈ ਲੇਕ ਆ ਜਾਂ ਪਾਣੀ ਖੜਾ, ਪਰ ਉਹ ਰਿਫਲੈਕਸ਼ਨ ਕਰਕੇ ਜਿਵੇਂ ਆਪਾਂ ਨੂੰ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਰਹੇ ਆ ਤਾਂ ਉਹ ਉੱਥੇ ਰਿਫਲੈਕਸ਼ਨ ਪੈਂਦੀ ਆ। ਪਾਣੀ ਇੱਥੇ ਕਿਤੇ ਵੀ ਨਹੀਂ ਹੈਗਾ। ਵੈਸੇ ਰੇਨੀ ਸੀਜ਼ਨ ਆ ਜੀ, 4-5 ਦਿਨਾਂ ਬਾਅਦ ਇੱਥੇ ਮੀਂਹ ਪੈ ਜਾਂਦਾ ਤੇ ਮੀਂਹ ਪੈਣ ਤੋਂ ਬਾਅਦ ਜਿਹੜਾ ਮਾੜਾ ਮੋਟਾ ਇੱਥੇ ਪਾਣੀ ਖੜਦਾ, ਲੋਕ ਉਸੇ ਪਾਣੀ ਨੂੰ ਯੂਜ਼ ਕਰਕੇ ਸਰਵਾਈਵ ਕਰਦੇ ਨੇ, ਕਿਉਂਕਿ ਇੱਥੇ ਪਾਣੀ ਵੀ ਨਹੀਂ ਕਿਤੇ ਹੈਗਾ। ਵੀ ਜੇ ਆਪਾਂ ਗੱਲ ਕਰੀਏ ਬੋਰਵੈਲ ਵਗੈਰਾ ਦੀ, ਉਹੋ ਜਿਹਾ ਕੁਛ ਤਾਂ ਇੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਹਜੇ ਤਾਂ ਆਪਾਂ ਬਹੁਤ ਦੂਰ ਜਾਣਾ, ਇਹ ਤਾਂ ਜਸਟ ਸਟਾਰਟਿੰਗ ਆ ਜਿੱਥੇ ਆਪਾਂ ਹੁਣ ਫਿਰਦੇ ਆ। ਤੇ ਹੁਣ ਵੀ ਮੈਨੂੰ ਗੱਡੀ 'ਚ ਬੈਠੇ ਨੂੰ ਗਰਮੀ ਲੱਗਣ ਲੱਗ ਗਈ, ਨਾਲੇ ਏਸੀ ਫੁੱਲ ਛੱਡਿਆ ਹੋਇਆ। ਉਹ ਦੇਖੋ ਉਧਰਲੇ ਪਾਸੇ ਵੀ, ਨਾਲੇ ਇੱਥੇ ਕੋਈ ਰਿਸੋਰਸ ਨਹੀਂ ਹੈਗਾ ਕੋਈ ਖਾਣ ਪੀਣ ਦਾ ਜਾਂ ਕਿਵੇਂ ਵੀ ਹਨਾ, ਫਿਰ ਵੀ ਲੋਕ ਇੱਥੇ ਰਹੀ ਜਾਂਦੇ ਨੇ।
ਲੋ ਜੀ, ਅੱਧਾ ਘੰਟਾ ਚੱਲਣ ਤੋਂ ਬਾਅਦ ਬਾਈ ਹੋਰਾਂ ਨੇ ਇੱਥੇ ਗੱਡੀ ਰੋਕ ਲਈ। ਕਹਿੰਦੇ ਇਹ ਫੋਟੋ ਸ਼ੂਟ ਪੁਆਇੰਟ ਆ ਇੱਕ। ਤੇ ਜਿੰਨੇ ਵੀ ਆ ਸਾਰੇ ਤੁਸੀਂ ਪੱਥਰ ਦੇਖ ਰਹੇ ਹੋ ਨਾ, ਸਾਰੇ ਇਹ ਕਾਲੇ ਰੰਗ ਦੇ ਨੇ। ਆਹ ਦੇਖੋ ਇੱਥੇ ਵੀ। ਤੇ ਬਾਈ ਨੇ ਸਾਨੂੰ ਦੱਸਿਆ ਵੀ ਜਿੰਨੀ ਵੀ ਇਹ ਥਾਂ ਨਾ, ਕਿਸੇ ਟਾਈਮ ਇੱਥੇ ਜਵਾਲਾਮੁਖੀ ਹੁੰਦੇ ਸੀ, ਵੋਲਕੈਨੋ ਹੁੰਦੇ ਸੀ ਐਕਟਿਵ, ਇੱਥੇ ਫਟਦੇ ਹੁੰਦੇ ਸੀ। ਤੇ ਉਹ ਸਾਰੀ ਗੱਲ ਹੈਗੀ ਹੈ ਜੀ 400-500 ਸਾਲ ਪਹਿਲਾਂ ਦੀ ਗੱਲਬਾਤ ਆ। ਤੇ ਆਹ ਸਾਰਾ ਦੇਖੋ ਤੁਸੀਂ ਵੀ ਜਿੰਨੇ ਵੀ ਉੱਚੇ ਉੱਚੇ ਪਹਾੜ ਨੇ ਜਾਂ ਜਿਹਦੇ ਉੱਤੇ ਆਪਾਂ ਖੜ੍ਹੇ ਆ ਇਸ ਟਾਈਮ, ਇਹ ਵੀ ਲਾਵਾ ਫਟਿਆ ਤੇ ਫੇਰ ਪਹਾੜ ਬਣੇ ਨੇ। ਇੱਧਰੇ ਪਿਛਲੇ ਪਾਸੇ ਕੰਟਰੀ ਰਹਿ ਗਈ ਜੀ ਜਿਬੂਤੀ। ਜਿਬੂਤੀ ਇੱਕ ਛੋਟੀ ਜਿਹੀ ਕੰਟਰੀ ਆ, ਈਸਟਰਨ ਪਾਰਟ ਦੇ ਵਿੱਚ ਬਣੀ ਹੋਈ ਆ। ਉੱਥੇ ਬਹੁਤ ਜ਼ਿਆਦਾ ਮਤਲਬ ਦੁਨੀਆ ਦੀ ਜਿਹੜਾ ਸੁਪਰ ਪਾਵਰਾਂ ਦੀ ਆਪਾਂ ਗੱਲ ਕਰੀਏ, ਅਮਰੀਕਾ, ਰਸ਼ੀਆ ਵਰਗਿਆਂ ਦੇ ਮਿਲਟਰੀ ਬੇਸ ਕੈਂਪ ਨੇ ਉੱਥੇ। ਤੇ ਜਿਹੜਾ ਉਹ ਸਾਹਮਣੇ ਤੁਸੀਂ ਪਰਲਾ ਪਾਸਾ ਦੇਖ ਰਹੇ ਹੋ, ਉਧਰਲੇ ਪਾਸੇ ਸਾਰੇ ਨੂਣ ਦਾ ਰੇਗਿਸਤਾਨ ਆ, ਮਤਲਬ ਇੱਥੇ ਸਾਲਟ ਦੀ ਖੇਤੀ ਹੁੰਦੀ ਆ। ਤੇ ਹਜੇ ਯਾਰ ਤੁਸੀਂ ਮੰਨੋਗੇ ਨਹੀਂ ਵੀ ਅੱਧਾ ਘੰਟਾ ਹੀ ਹੋਇਆ ਚੱਲੇ ਨੂੰ ਤੇ ਇੰਨੀ ਤਿੱਖੀ ਧੁੱਪ ਆ ਨਾ, ਗੱਡੀ ਦੇ ਵਿੱਚ ਏਸੀ ਚੱਲ ਰਿਹਾ ਤੇ ਏਸੀ ਦਾ ਪਤਾ ਨਹੀਂ ਲੱਗ ਰਿਹਾ। ਤੇ ਜਿਹੜੇ ਆ ਲੋਕਲ ਲੋਕ ਜਾ ਰਹੇ ਨੇ ਮੋਢਿਆਂ ਤੇ ਡਾਂਗਾ ਧਰੀ, ਇਹ ਇੱਥੋਂ ਦੇ ਗਫਾਰ ਰੀਜਨ ਦੇ ਲੋਕ ਨੇ। ਤੇ ਗਫਾਰ ਟਰਾਈਬ ਤੁਸੀਂ ਕਹਿ ਸਕਦੇ ਹੋ ਜਾਂ ਨੋਮੈਡ ਕਹਿ ਸਕਦੇ ਹੋ। ਨੋਮੈਡ ਮਤਲਬ ਜਿਹੜੇ ਟੱਪਰੀ ਵਾਸੀ ਜਾਂ ਮਤਲਬ ਇੱਕ ਥਾਂ ਤੋਂ ਦੂਜੀ ਥਾਂ ਤੇ ਆਪਦੇ ਘਰ ਸ਼ਿਫਟ ਕਰਦੇ ਰਹਿੰਦੇ ਨੇ। ਤੇ ਐਵੇਂ ਦਾ ਕੁਝ ਏਰੀਆ ਆਪਾਂ ਨੂੰ ਫਿਲਹਾਲ ਦੇਖਣ ਨੂੰ ਮਿਲਿਆ ਹਜੇ। ਤੇ ਇੱਧਰਲੇ ਪਾਸੇ ਨੂੰ ਆਪਾਂ ਜਾਣਾ, ਪਹਾੜਾਂ ਵਾਲਾ ਏਰੀਆ ਤਾਂ ਆ ਗਿਆ ਇਹ, ਕਿਉਂਕਿ ਇਹ ਸਾਰੇ ਜਵਾਲਾਮੁਖੀ ਤੋਂ ਫਟ ਕੇ ਜਿਹੜਾ ਲਾਵਾ ਬਾਹਰ ਨਿਕਲਿਆ ਜੀ, ਉਹਦੇ ਨਾਲ ਪਹਾੜ ਬਣੇ ਹੋਏ ਨੇ। ਤੇ ਲੋਕਾਂ ਨੇ ਆਪਦੀਆਂ ਜਾਣ ਵਾਸਤੇ ਉੱਧਰਲੇ ਪਾਸੇ ਕੱਚੀਆਂ ਪਗਡੰਡੀਆਂ ਬਣਾ ਰੱਖੀਆਂ ਨੇ। ਇੱਥੇ ਤੱਕ ਹਜੇ ਵਸੋਂ ਹੈਗੀ ਆ ਲੋਕਾਂ ਦੀ, ਪਰ ਜਿਹੜੇ ਟਰੱਕ ਟਰੁੱਕ ਰਾਹ ਦੇ ਵਿੱਚ ਪਹਿਲਾਂ ਆ ਰਹੇ ਸੀ, ਉਹ ਸਾਰਿਆਂ ਦੀ ਲਾਈਨ ਚੇਂਜ ਹੋ ਗਈ, ਕਿਉਂਕਿ ਉਹ ਜਿਬੂਤੀ ਵਾਲੇ ਪਾਸੇ ਨੂੰ ਜਾ ਰਹੇ ਸੀ। ਇੱਧਰਲੇ ਪਾਸੇ ਨੂੰ ਹੁਣ ਆਬਾਦੀ ਕਹਿ ਲਓ ਜਾਂ ਲੋਕਾਂ ਦੀ ਪਾਪੂਲੇਸ਼ਨ ਕਹਿ ਲਓ, ਉਹ ਘਟਦੀ ਜਾਣੀ ਹੈ। ਅੱਧੇ ਘੰਟੇ ਦੇ ਵਿੱਚ ਵਿੱਚ ਟੈਂਪਰੇਚਰ 30 ਡਿਗਰੀ ਤੋਂ 38 ਡਿਗਰੀ ਹੋ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਜਿੱਥੇ ਤੱਕ ਆਪਾਂ ਜਾਣਾ 450 ਕਿਲੋਮੀਟਰ ਤੱਕ, ਉੱਥੇ ਤੱਕ ਜਾਂਦੇ ਜਾਂਦੇ 60 ਡਿਗਰੀ ਦੇ ਟੈਂਪਰੇਚਰ ਪਹੁੰਚ ਜਾਣਾ। ਪਤਾ ਨਹੀਂ ਕਿਵੇਂ ਸਰਵਾਈਵ ਹੋਊਗਾ ਕਿਵੇਂ ਨਾ, ਪਰ ਮੈਂ ਤਾਂ ਇਕੱਲੀਆਂ ਟੀ-ਸ਼ਰਟਾਂ ਹੀ ਲੈ ਕੇ ਆਇਆ। ਅੱਗੇ ਜਾ ਕੇ ਡੈਜ਼ਰਟ ਵੀ ਆ, ਰੇਗਿਸਤਾਨ ਵੀ ਆ, ਉੱਥੇ ਠੰਡ ਵੀ ਹੋ ਜਾਣੀ ਆ, ਤਾਂ ਕੋਈ ਆਈਡੀਆ ਨਹੀਂ ਹੈਗਾ। ਪਰ ਚੀਜ਼ ਬਹੁਤ ਘੈਂਟ ਐਡਵੈਂਚਰ ਆਪਾਂ ਨੂੰ ਦੇਖਣ ਨੂੰ ਮਿਲਣਾ। ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਹਾਨੂੰ ਐਲਟੀਟਿਊਡ ਬਾਰੇ ਪਤਾ ਹੋਊਗਾ ਵੀ ਜਦੋਂ ਕਿਸੇ ਆਪਾਂ ਸਮੁੰਦਰ ਤਲ ਤੋਂ ਹਾਈ ਐਲਟੀਟਿਊਡ ਤੇ ਜਾਂਦੇ ਹਾਂ ਨਾ, ਤਾਂ ਉੱਥੇ ਠੰਡ ਵੱਧਦੀ ਆ। ਅਸਲ ਦੇ ਵਿੱਚ ਇੱਧਰ ਨੂੰ ਆਪਾਂ ਜਾ ਰਹੇ ਹਾਂ ਤਾਂ ਇੱਧਰਲੇ ਪਾਸੇ ਐਲਟੀਟਿਊਡ ਘਟਦਾ ਜਾ ਰਿਹਾ, ਘਟਣ ਤੋਂ ਬਾਅਦ ਐਲਟੀਟਿਊਡ ਮਾਈਨਸ ਦੇ ਵਿੱਚ ਚਲਾ ਜਾਣਾ। ਸਮਝੇ ਗੱਲ ਨੂੰ ਵੀ ਸਮੁੰਦਰ ਤਲ ਤੋਂ ਤੁਸੀਂ ਉਚਾਈ ਤਾਂ ਸੁਣੀ ਹੋਣੀ, ਪਰ ਸਮੁੰਦਰ ਤਲ ਤੋਂ ਤੁਸੀਂ ਡੂੰਘਾਈ ਸੁਣੀ ਆ ਕਦੇ? ਉਹ ਇੱਧਰਲੇ ਪਾਸੇ ਨੂੰ ਆ ਜੀ। ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾ ਰਹੇ ਹਾਂ, ਸਮੁੰਦਰ ਤਲ ਤੋਂ ਆਪਾਂ ਨੀਵੇਂ ਜਾ ਰਹੇ ਹਾਂ, ਤੇ ਜਦੋਂ ਆਪਾਂ ਸਮੁੰਦਰ ਤਲ ਤੋਂ ਨੀਵੇਂ ਜਾਂਦੇ ਹਾਂ ਤਾਂ ਮਤਲਬ ਤੁਸੀਂ ਕਹਿ ਲਓ ਵੀ ਪਤਾਲ 'ਚ ਜਾਂਦੇ ਹਾਂ ਆਪਾਂ, ਧਰਤੀ ਦੀ ਡੂੰਘਾਈ 'ਚ ਜਾਂਦੇ ਹਾਂ, ਤਾਂ ਜਿੱਥੇ ਪਤਾਲ ਹੁੰਦਾ ਤਾਂ ਉੱਥੇ ਗਰਮੀ ਹੋਣੀ ਸੁਭਾਵਿਕ ਆ। ਤਾਂ ਇਹਨੂੰ Danakil Depression ਨੂੰ ਲੋਕਲ ਭਾਸ਼ਾ ਦੇ ਵਿੱਚ ਜਾਂ ਹਿੰਦੀ 'ਚ ਗੱਲ ਕਰੀਏ ਤਾਂ ਬਹੁਤ ਲੋਕ ਇਹਨੂੰ ਧਰਤੀ ਦਾ ਨਰਕ ਵੀ ਕਹਿੰਦੇ ਨੇ ਤੇ ਇਹਨੂੰ ਪਤਾਲ ਲੋਕ ਵੀ ਕਿਹਾ ਜਾਂਦਾ, ਜਿਹੜੀ ਚੀਜ਼ ਨੂੰ ਆਪਾਂ ਦੇਖਣ ਚੱਲੇ ਹਾਂ, ਹਨਾ। ਵੀ ਵੋਲਕੈਨੋ ਰੌਕਸ ਨੇ ਇਹ, ਜਿਹਦੇ ਲਾਵਾ ਮਤਲਬ ਫਟਦਾ ਨਾ, ਤਾਂ ਉਸ ਤੋਂ ਬਾਅਦ ਜਿਹੜਾ ਵਿੱਚੋਂ ਨਿਕਲਦਾ ਉਹਦੇ ਪੱਥਰ ਕਹਿ ਸਕਦੇ ਹੋ ਤੁਸੀਂ ਕੁਝ ਵੀ, ਤਾਂ ਆਹ ਚੀਜ਼ ਆ ਉਹ। ਤੇ ਆਪ ਨੂੰ ਜਿਹੜਾ ਆਪਣਾ ਡਰਾਈਵਰ ਆ ਉਹਨੇ ਦੱਸਿਆ ਕਿ ਇਹ 400-500 ਸਾਲ ਪਹਿਲਾਂ ਭਾਈ ਇਹ ਜਵਾਲਾਮੁਖੀ ਫਟਣ ਤੋਂ ਹੀ ਇਹ ਪੱਥਰ ਨਿਕਲੇ ਹੋਏ ਨੇ।
ਦੇਖ ਲਓ ਕਿਵੇਂ ਦੀ ਕਿਵੇਂ ਦੁਨੀਆ ਚੇਂਜ ਹੁੰਦੀ ਰਹਿੰਦੀ ਆ। ਕਈ ਥਾਵਾਂ ਤੇ ਤਾਂ ਇਹੋ ਜਿਹੇ ਏਰੀਏ ਵੀ ਨੇ ਵੀ ਉੱਥੇ ਸਮੁੰਦਰ ਹੁੰਦੇ ਸੀ ਤੇ ਅੱਜ ਉੱਥੇ ਸੋਕਾ ਪਿਆ ਹੋਇਆ। ਟਾਈਮ ਟਾਈਮ ਦੀ ਗੱਲ ਆ। ਤੇ ਜਿਹੜੇ ਆਪਾਂ ਰੀਜਨ ਵਿੱਚ ਦੀ ਲੰਘ ਰਹੇ ਨਾ, ਗਫਾਰ ਰੀਜਨ ਦੇ ਵਿੱਚ, ਉੱਥੇ ਗੌਰਮੈਂਟ ਨੇ ਸਕੂਲ ਵੀ ਖੋਲ੍ਹ ਕੇ ਦਿੱਤਾ ਹੋਇਆ ਬੱਚਿਆਂ ਵਾਸਤੇ। ਬਾਕੀ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆ। ਬਾਈ ਹੋਰਾਂ ਨਾਲ ਪੁੱਛਿਆ ਆਪਾਂ ਆਉਂਦਾ ਤਾਂ ਗੌਰਮੈਂਟ ਇੱਥੇ ਟਰੱਕਾਂ ਦੇ ਵਿੱਚ, ਕੈਂਟਰ ਦੇ ਵਿੱਚ ਪਾਣੀ ਦੇ ਕੇ ਜਾਂਦੀ ਹੈ, ਜਿਵੇਂ ਆਹ ਕੈਂਟਰ ਖੜ੍ਹਾ ਆ। ਰਾਹ ਦੇ ਵਿੱਚ ਇੱਕ ਪਿੰਡ ਆਇਆ ਜੀ ਜਾਂਦੇ ਜਾਂਦੇ। ਆਹ ਦੇਖੋ, ਮਤਲਬ ਕੋਈ ਵੀ ਘਰ ਇੱਥੇ ਪੱਕਾ ਨਹੀਂ ਹੈਗਾ, ਸਾਰੇ ਘਰ ਟੀਨ ਦੇ ਬਣੇ ਹੋਏ ਨੇ। ਤੇ ਮਤਲਬ ਇਹ ਇਹਨਾਂ ਦੀ ਪੱਕੀ ਰਿਹਾਇਸ਼ ਆ ਬੰਦਿਆਂ ਦੀ, ਜਿਹੜਾ ਇੱਥੇ ਪਿੰਡ ਆ। ਜਿਹੜੇ ਦੂਜੇ ਨੇ ਨੋਮੈਡ ਨੇ, ਉਹਨਾਂ ਦੇ ਸਾਰੇ ਘਰ ਲੱਕੜ ਦੇ, ਕਾਨਿਆਂ ਦੇ ਉਵੇਂ ਬਣਾਏ ਹੋਏ ਨੇ ਤੇ ਉਹ ਬਸ ਸ਼ਿਫਟ ਹੀ ਕਰਦੇ ਰਹਿੰਦੇ ਨੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ। ਪਰ ਇੱਥੇ ਜਿੰਨੇ ਵੀ ਘਰ ਬਣੇ ਹੋਏ ਨੇ, ਸਾਰੇ ਟੀਨ ਦੇ ਬਣੇ ਹੋਏ ਨੇ। ਤੁਸੀਂ ਆਪ ਦੇਖੋ ਵੀ ਹੁਣ ਪੱਕਾ ਘਰ ਤਾਂ ਪਾ ਨਹੀਂ ਸਕਦੇ, ਹਨਾ, ਤੇ ਜੇ ਟੀਨ ਦਾ ਘਰ ਪਾਉਂਦੇ ਨੇ ਤਾਂ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਤੇ ਧੁੱਪ ਪੈਂਦੀ ਹੋਣੀ ਤੇ ਟੀਨ ਤਪਦਾ ਕਿੰਨਾ ਹੋਊਗਾ। ਹਾਂ ਜੀ। ਇਸ ਟਾਈਮ ਤੁਸੀਂ ਸਕਰੀਨ ਤੇ ਜਿਹੜੇ ਪਹਾੜ ਦੇਖ ਰਹੇ ਹੋ ਜੀ, ਇਹ ਵੋਲਕੈਨੋ ਦੇ ਫਟਣ ਤੋਂ ਬਾਅਦ ਬਣੇ ਹੋਏ ਨੇ। ਮਤਲਬ ਜਵਾਲਾਮੁਖੀ ਦੇ ਫਟਣ ਤੋਂ ਬਾਅਦ ਇਹ ਸਾਰੇ ਪਹਾੜ ਬਣੇ ਹੋਏ ਨੇ। ਤੇ ਉਹ ਸਾਹਮਣੇ ਉਹ ਵੀ ਉਹੀ ਚੀਜ਼ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਅੱਜ ਤੋਂ 400-500 ਸਾਲ ਪਹਿਲਾਂ ਇਹ ਸਾਰਾ ਜਵਾਲਾਮੁਖੀ ਵਾਲਾ ਏਰੀਆ ਸੀ। ਇੱਥੇ ਕੋਈ ਮਤਲਬ ਆਬਾਦੀ ਨਹੀਂ ਹੁੰਦੀ ਸੀ। ਸੜਕਾਂ ਫਿਲਹਾਲ ਸੋਹਣੀਆਂ ਬਣੀਆਂ ਹੋਈਆਂ ਨੇ, ਜਿੱਥੇ ਤੱਕ ਆਪਾਂ ਲੰਚ ਕਰਨਾ ਉੱਥੇ ਤੱਕ ਹੀ ਸੋਹਣੀਆਂ ਨੇ। ਇੰਨੀ ਤਿੱਖੀ ਧੁੱਪ ਦੇ ਵਿੱਚ ਕਿੱਧਰ ਤੁਰੇ ਫਿਰਦੇ ਨੇ ਜਵਾਕ ਯਾਰ। ਜਦੋਂ ਇੱਥੇ ਗੱਡੀਆਂ ਲੰਘਦੀਆਂ ਨੇ ਨਾ, ਉਹ ਹੱਥ ਮਾਰਦੇ ਨੇ, ਜਾਂ ਕੋਈ ਪਾਣੀ ਮੰਗਦੇ ਨੇ ਜਾਂ ਕੁਛ ਖਾਣ ਪੀਣ ਨੂੰ ਮੰਗਦੇ ਨੇ। ਆਹ ਇਹਨਾਂ ਦੇ ਨਿੱਕੇ ਨਿੱਕੇ ਘਰ ਨੇ, ਦੇਖੋ ਯਾਰ, ਆਹ ਦੇਖੋ ਵੀ ਇਹਦੇ ਵਿੱਚ ਜੇ ਬੰਦਾ ਅੰਦਰ ਵੜ ਜੇ ਤਾਂ ਸਿੱਧਾ ਖੜ੍ਹਾ ਨਹੀਂ ਹੋ ਸਕਦਾ। ਉੱਪਰ ਇਹਦੇ ਕੜਾਕੇ ਦੀ ਧੁੱਪ ਪੈ ਰਹੀ ਆ। ਉਹ ਦੇਖੋ, ਰਾਖ ਦੇ ਵਿੱਚ ਹੀ ਬਣਾਈ ਫਿਰਦਾ ਘਰ। ਆਹ ਦੇਖੋ, ਇੱਥੇ ਵੀ ਆਸ ਉਮੀਦ ਨਾਲ ਖੜ੍ਹ ਜਾਂਦੇ ਨੇ ਵੀ ਕੋਈ ਨਾ ਕੋਈ ਕੁਛ ਨਾ ਕੁਛ ਦੇ ਜੂਗਾ। ਪਰ ਇਹ ਟੂਰ ਟਰੈਵਲ ਵਾਲੀਆਂ ਕੰਪਨੀਆਂ ਨੇ, ਇਹ ਤਾਂ ਮਤਲਬ ਟੂਰਿਸਟ ਦੇ ਅਕੋਰਡਿੰਗ ਕੰਮ ਕਰਦੀਆਂ ਨੇ, ਜਾਂ ਫਿਰ ਜੇ ਕੋਈ ਸਰਕਾਰੀ ਸਾਧਨ ਇੱਧਰਲੇ ਪਾਸੇ ਆਉਂਦਾ, ਉਹਦੇ ਕੋਲੋਂ ਆਸ ਮੰਗਦੇ ਨੇ, ਪਰ ਦਿੰਦਾ ਦੁੰਦਾ ਤਾਂ ਕਿਹੜਾ ਇੱਥੇ? ਇਹ ਤਾਂ ਆਪਦੇ ਲਾਲੇ ਪਏ ਨੇ ਲੋਕਾਂ ਦੇ।
Afar people, they have three type of farming.
ਤੇ okay.
One of camel.
Camel.
Yeah.
What is that?
Camel.
Camel, okay, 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 ਠੀਕ ਹੈ।
The second one is goat.
Goat.
The third one is salt farming.
Salt farming.
Yeah, we will see salt.
ਹਾਂ, salt.
Yeah, we will see salt farming.
Okay.
Yeah.
ਬਾਈ ਕਹਿੰਦਾ ਵੀ ਜਿਹੜੇ ਗਫਾਰ ਇੱਥੇ ਲੋਕ ਨੇ, ਉਹ ਫਾਰਮਿੰਗ ਕਰਦੇ ਨੇ ਕੈਮਲ ਦੀ ਤੇ ਗੋਟ ਦੀ ਤੇ ਸਾਲਟ ਲੇਕ, ਜਿਵੇਂ ਸਾਲਟ ਕੱਢਦੇ ਨੇ, ਵੇਚਦੇ ਨੇ ਮਾਰਕੀਟ ਦੇ ਵਿੱਚ, ਤਾਂ ਜਿਵੇਂ ਗੁਜਰਾਤ ਦੇ ਵਿੱਚ ਵੀ ਹੁੰਦਾ, गुजरात में भी होता है वो, कच्छ वाली साइड है ना ਸਾਲਟ ਫਾਰਮਿੰਗ।
ਉਹ ਅੱਗੇ आगे ਜਾ ਕੇ ਨਾ ਉਹ ਮਤਲਬ ਸਾਲਟ ਵਾਟਰ ਲੇਕਸ ਵਗੈਰਾ ਵੀ ਹੈ। ਹਾਂ ਹਾਂ, ਤੇ ਉਹ ਤਿੰਨ ਚੀਜ਼ਾਂ ਤੇ ਉਹ ਜਿਹੜੇ ਗਫਾਰ ਲੋਕ ਨੇ, ਇੱਥੋਂ ਦੇ ਲੋਕਲ ਬੰਦੇ ਨੇ, ਉਹਨਾਂ ਦਾ ਜੀਵਨ ਜਿਹੜਾ ਨਿਰਭਰ ਕਰਦਾ, ਠੀਕ ਆ। ਤੇ ਬੋਤਿਆਂ ਵਾਲੇ ਕੰਮ ਤੇ, ਬੱਕਰੀਆਂ ਵਾਲੇ ਕੰਮ ਤੇ, ਤੇ ਦੂਜਾ ਸਾਲਟ ਫਾਰਮਿੰਗ। ਅੱਗੇ ਲੇਕਾਂ ਵਗੈਰਾ ਆਉਣਗੀਆਂ, ਆਪਾਂ ਉਹ ਦੇਖਾਂਗੇ ਗਾਹਾਂ ਜਾ ਕੇ।
And the Afar regions, they have the big salt lake.
Big salt lake, okay.
Yeah, at the last days we will swim there.
Okay, okay.
We have a program swim the salt lake.
ਠੀਕ ਹੈ।
After the salt lakes, they have the boiling the hot springs.
ਠੀਕ ਹੈ।
Yeah, hot springs, not salty, a bit salty, not more salty.
ਬਾਈ ਕਹਿੰਦਾ ਵੀ ਰਾਹ ਦੇ ਵਿੱਚ ਇੱਕ ਬਹੁਤ ਵੱਡੀ ਸਾਲਟ ਲੇਕ ਆਊਗੀ, ਜਿਹੜਾ ਆਖਰੀ ਦਿਨ ਹੋਊਗਾ, ਲਾਸਟ ਦਿਨ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ, ਉੱਥੇ ਕੋਈ ਪ੍ਰੋਗਰਾਮ ਵਗੈਰਾ ਵੀ ਕਰਾਂਗੇ। ਜਿਵੇਂ ਰਨ ਆਫ ਕੱਛ ਵਾਲੇ ਪਾਸੇ ਬਣਿਆ ਹੋਇਆ ਨਾ ਪੂਰਾ ਵਾਈਟ ਵਾਈਟ, ਤੁਸੀਂ ਕਹਿ ਸਕਦੇ ਹੋ ਵੀ ਲੂਣ ਦਾ ਰੇਗਿਸਤਾਨ, ਤਾਂ ਉਵੇਂ ਦੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਦੱਸੀਆਂ ਸੀ, ਤਾਂ ਉਹਨਾਂ ਦੀ ਬਾਈ ਗੱਲ ਕਰ ਰਹੇ ਨੇ। ਹੁਣ ਮੈਂ ਤੁਹਾਨੂੰ ਇੱਥੇ ਨਾ ਪਾਣੀ ਵਾਲਾ ਸੋਰਸ ਦਿਖਾਉਣਾ ਵੀ ਪਾਣੀ ਵਾਲਾ ਸੋਰਸ ਇੱਥੇ ਹੈ ਕੀ ਆ। ਤੇ ਪੂਰੇ ਅੱਧੇ ਪੌਣੇ ਘੰਟੇ ਬਾਅਦ ਆਪਾਂ ਦੁਬਾਰੇ ਗੱਡੀ ਰੋਕੀ ਆ। ਆਹ ਦੇਖੋ, ਜਿੰਨਾ ਕੁ ਮੀਂਹ ਪੈਣ ਤੋਂ ਬਾਅਦ ਇੱਥੇ ਪਾਣੀ ਖੜ੍ਹ ਗਿਆ ਨਾ, ਲੋਕ ਇਹਦੇ ਵਿੱਚੋਂ ਹੀ ਪੀਪੀਆਂ ਭਰ ਕੇ ਲੈ ਜਾਂਦੇ ਨੇ ਪਾਣੀ ਦੀਆਂ। ਤੇ ਬਾਕੀ ਜਿਹੜਾ ਪਾਣੀ ਇੱਥੇ ਲੋਕ ਸਰਵਾਈਵ ਕਰਦੇ ਨੇ, ਜਿੰਨੇ ਕੁ ਵੀ ਲੋਕ, ਸਰਕਾਰ ਦਾ ਮਹੀਨੇ 'ਚ ਇੱਕ ਅੱਧਾ ਕੈਂਟਰ ਇੱਥੇ ਆਉਂਦਾ ਪਾਣੀ ਵਾਲਾ, ਉਹਨਾਂ ਨੂੰ ਪਾਣੀ ਦੇ ਕੇ ਜਾਂਦਾ। ਨਹੀਂ ਪਿਛਲੇ ਪਾਸੇ ਮੈਂ ਇਹਦੇ ਵਿੱਚੋਂ ਪਾਣੀ ਭਰਦੇ ਵੀ ਦੇਖੇ ਨੇ ਲੋਕ। ਜਿਵੇਂ ਆਹ ਖੜ੍ਹਾ ਪਾਣੀ, ਉਹ ਪਰਲੇ ਪਾਸੇ ਵੀ ਖੜ੍ਹਾ ਪਾਣੀ, ਤੇ ਦੋ ਗੱਡੀਆਂ ਆਪਣੀਆਂ ਇੱਧਰਲੇ ਪਾਸੇ ਆ ਗਈਆਂ। ਆਬਸੀਡੀਅਨ ਮਤਲਬ?
लावा का नेक्स्ट फॉर्म।
ਅੱਛਾ ਜੀ।
हो जाता है। ये थोड़ा रॉ है ऑब्सिडियन।
ਠੀਕ ਹੈ।
कांच की तरह होता है। अपना जो आदि मानव लोग होते थे ना, उसका भाला बनता था पत्थर से, ऑब्सिडियन से बनता था।
ਹਾਂ ਹਾਂ। हाँ, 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 हाँ। ਅੱਛਾ।
The sharpest object, the strongest object.
ਅੱਛਾ ਜੀ। ਇਹ ਬਾਈ ਲਾਵਾ ਨਿਕਲਣ ਤੋਂ ਬਾਅਦ ਬਾਈ ਕਹਿੰਦਾ ਵੀ ਨੈਕਸਟ ਸਟੇਜ ਜਿਹੜੀ ਹੁੰਦੀ ਹੈ ਨਾ ਪੱਥਰ ਦੀ, ਉਹ ਆ ਇਹ। ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਆਦੀਵਾਸੀ ਲੋਕ ਆਪਦੇ ਭਾਲੇ ਦੇ ਮੂਹਰੇ, ਬਰਛੇ ਦੇ ਮੂਹਰੇ ਤਿੱਖੀ ਲਾ ਲੈਂਦੇ ਸੀ ਨਾ, ਤਾਂ ਪੱਥਰ ਨੂੰ ਤਿੱਖਾ ਕਰਕੇ ਇਹ ਪੱਥਰ ਹੁੰਦਾ ਸੀ ਉਹ। ਆਹ ਦੇਖੋ ਯਾਰ ਵੀ ਕਿੰਨੀ ਚਮਕ ਮਾਰਦਾ, ਚਮਕ ਮਾਰ ਰਿਹਾ ਨਾ। ਤਾਂ ਮਤਲਬ ਸਾਰਾ ਪਾਸਾ ਜਿੱਧਰ ਵੀ ਤੁਸੀਂ ਦੇਖੋਗੇ, ਇਹ ਕਿਸੇ ਟਾਈਮ ਨਿਰੀ ਅੱਗ ਹੁੰਦੀ ਸੀ ਇੱਧਰਲੇ ਪਾਸੇ। ਕਿੱਥੇ ਵੀ ਤੁਸੀਂ ਨਿਗਾਹ ਮਾਰ ਲਓ, ਆਹ ਸਾਰਾ ਤੁਸੀਂ ਦੇਖੋ ਬਈ ਜਿਹੜਾ ਵੋਲਕੈਨੋ ਫਟਣ ਤੋਂ ਬਾਅਦ ਸਾਰਾ ਲਾਵਾ ਪਿਆ ਇਹ। ਤੇ ਅੱਜ ਦੀ ਡੇਟ ਦੇ ਵਿੱਚ ਸਿਰਫ ਉਹੀ ਇੱਕ ਐਕਟਿਵ ਰਹਿ ਗਿਆ, ਬਾਕੀ ਸਾਰੇ ਠੰਡੇ ਹੋ ਗਏ। ਤੇ ਪੂਰਾ ਸੇਕ ਮਾਰ ਰਿਹਾ, ਟਾਇਰ ਐਂ ਪਾੜ ਜਾਂਦੇ ਨੇ ਇੱਥੇ ਗਰਮੀ 'ਚ। ਇੰਨੀ ਗਰਮੀ ਪੈਂਦੀ ਆ ਨਾ, ਰਾਹ ਦੇ ਵਿੱਚ ਹੀ ਗੱਡੀ ਦਾ ਟਾਇਰ ਐਂ ਛੱਲੀ ਹੋ ਜਾਂਦਾ ਪਾੜ ਕੇ। ਕਾਫੀ ਥਾਵਾਂ ਦੇ ਉੱਤੇ ਮੈਂ ਜਾਨਵਰਾਂ ਦੀਆਂ ਹੱਡੀਆਂ ਪਈਆਂ ਵੀ ਦੇਖੀਆਂ ਸੀ, ਕਿਉਂਕਿ ਜੇ ਇੱਥੇ ਬੰਦਾ ਕੋਈ ਗਲਤੀ ਨਾਲ ਫਸ ਗਿਆ ਤਾਂ ਐ ਨਹੀਂ ਪਤਾ ਵੀ ਤੁਹਾਡੀ ਕਿੰਨੇ ਮਹੀਨੇ ਕੋਈ ਹੈਲਪ ਕਰਨ ਨਾ ਆਵੇ। ਕੋਈ ਇੱਥੇ ਪਾਣੀ ਵਾਲਾ ਸੋਰਸ ਨਹੀਂ ਤੇ ਕੋਈ ਇੱਥੇ ਮਤਲਬ ਬੰਦਾ ਨਹੀਂ, ਕੋਈ ਬੰਦੇ ਦੀ ਜਾਤ ਨਹੀਂ। ਇੱਧਰ ਵੀ ਦੇਖੋ ਕੁਛ ਨਹੀਂ, ਤੇ ਇੱਧਰ ਪਿਛਲੇ ਪਾਸੇ ਵੀ ਦੇਖੋ ਕੁਛ ਨਹੀਂ ਹੈਗਾ। मिला कुछ और?
वही है, ये संभाल के रखने वाली चीज़ है। फ्लाइट में नहीं करेंगे अलाउड?
फ्लाइट में करते हैं।
करते हैं।
मैं तो केनिया से इतना बड़ा पत्थर लेके चला गया था।
<laughs> ਠੀਕ ਹੈ। ਇਹ ਚੀਜ਼ ਦਾ ਮੈਨੂੰ ਤਾਂ ਨਹੀਂ ਪਤਾ ਸੀ, ਪਰ ਮੈਨੂੰ ਬਾਈ ਨੇ ਇਹ ਚੀਜ਼ ਬਾਰੇ ਦੱਸਿਆ।
ये ऑब्सिडियन आप सर्च करेगा पता चलेगा।
ऑब्सिडियन, ठीक है जी।
कांच की तरह होता है, पूरा पिघल हो गया, पिघल गया ना, दो फॉर्म होता है, एक रॉक वाला, दूसरा है कांच वाला, इसको ऑब्सिडियन बोलते हैं।
जब लावा पूरा गर्म हो जाता है ना, हाँ हाँ, ठीक है, हाँ, ठीक है, ठीक है।
ये गुड गुड
जब लावा पूरा पिघल गया तो वो कांच की तरह हो जाता है बिल्कुल।
कांच की तरह दो फॉर्म है, एक फॉर्म कांच होता है, तो वो कांच जो होता है ना उसको ऑब्सिडियन बोलते हैं।
ठीक है। अच्छा, ये वो वाली चीज़ है, अभी ठंडी हो गई ये।
ये हो गई और
हाँ, देखो चमक भी पूरी आ रही है इसमें।
ये शार्प होता है बहुत, ये अगर तोड़ेंगे ना इसका जो फ्रेगमेंट होता है बहुत शार्प होता है।
अच्छा जी। हाँ हाँ, अच्छा, जो उनके एजेस वगैरह हो गए जो साइड पे।
तो आप देखोगे मतलब यूट्यूब में वीडियो लगाया, वो लोग उससे लॉकेट बनाते हैं।
हाँ हाँ हाँ, अच्छा, ठीक है ठीक है ठीक है।
पुराने ज़माने में भाला बनाते थे उससे, आपका फ्लेश भी कट जाएगा।
हाँ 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 हाँ, ਮੈਂ ਸਮਝ ਗਿਆ। ਹਾਂ, ਇਹ ਗੱਲਬਾਤ ਸੀ ਭਾਈ। ਇੱਥੋਂ ਲੈ ਕੇ ਸਾਰੇ ਆਲੇ ਦੁਆਲੇ ਇਸ ਟਾਈਮ ਆਪਾਂ ਜਵਾਲਾਮੁਖੀਆਂ 'ਚ ਹੀ ਲੰਘ ਰਹੇ ਹਾਂ। ਪੂਰੀ ਐ ਤੱਤੀ ਹਵਾ ਚੱਲ ਰਹੀ ਆ, ਸਨਸਕਰੀਨ ਲਾਉਣ ਵਾਲਾ ਮਾਹੌਲ ਹੋਇਆ ਪਿਆ। ਗੱਡੀਆਂ ਦੋ ਆ ਗਈਆਂ ਤੇ ਇੱਕ ਅੱਧੀ ਗੱਡੀ ਹੋਰ ਆਉਂਦੀ ਹੋਊਗੀ ਮਗਰ, ਬਾਕੀ ਕੋਈ ਪਤਾ ਨਹੀਂ। ਉਧਰ ਸਾਹਮਣੇ ਵੀ ਲੈਂਡ ਕਰੂਜ਼ਰ ਆ ਰਹੀ ਆ ਤੇ ਆਪਣੀਆਂ ਗੱਡੀਆਂ ਵੀ ਲੈਂਡ ਕਰੂਜ਼ਰ ਹੀ ਨੇ ਭਾਈ। ਇੱਥੇ ਹੋਰ ਗੱਡੀਆਂ ਨਹੀਂ ਸਰਵਾਈਵ ਕਰਦੀਆਂ, ਇਹੋ ਜਿਹਾ ਕੁਛ ਹੀ ਸਰਵਾਈਵ ਕਰੂਗਾ, ਤਕੜੇ ਬ੍ਰਾਂਡ ਤੇ ਤਕੜੀਆਂ ਗੱਡੀਆਂ। ਉਹ ਲੈਂਡ ਕਰੂਜ਼ਰ ਦਾ ਉਹਨੇ ਪਿੱਕਾ ਬਣਾਇਆ ਹੋਇਆ ਸੀ। ਜੇ ਇੱਥੇ ਕਿਸੇ ਗੱਡੀ ਖਰਾਬ ਹੋ ਜੇ ਨਾ ਤਾਂ ਐਂ ਗਲ ਜਾਂਦੀਆਂ ਨੇ ਖੜ ਕੇ ਰਾਹ 'ਚ ਵੀ।
Minus 23 below.
ਜੇ ਐਂ ਗੱਡੀ ਕਿਤੇ ਰਾਹ 'ਚ ਖਰਾਬ ਹੋ ਜੇ, ਇੱਥੇ ਹੀ ਗਲ ਜਾਂਦੀਆਂ ਨੇ ਪਈਆਂ ਪਈਆਂ। ਲੋ ਜੀ, ਅੰਦਰ ਪੂਰਾ ਏਸੀ ਚੱਲਦਾ ਤੇ ਇੱਕੋ ਦਮ ਬਾਈ ਸਾਨੂੰ ਬਾਹਰ ਲਾ ਆਂਦਾ ਤੇ ਕਹਿੰਦਾ ਭਾਈ ਵਿਊ ਪੁਆਇੰਟ ਆ ਗਿਆ, ਫੋਟੋਆਂ ਖਿੱਚ ਲਓ ਜਾਂ ਵੀਡੀਓ ਬਣਾ ਲਓ। ਤੇ ਬਾਹਰ ਬਹੁਤ ਜ਼ਿਆਦਾ ਸੇਕ ਆ ਇਸ ਟਾਈਮ, 40 ਪਲੱਸ ਟੈਂਪਰੇਚਰ ਮੈਨੂੰ ਲੱਗਦਾ। ਤੇ ਸਾਹਮਣੇ ਜਿਹੜਾ ਤੁਸੀਂ ਇਹ ਚਿੱਟਾ ਚਿੱਟਾ ਦੇਖ ਰਹੇ ਹੋ ਨਾ, ਇਹ ਸਾਰਾ ਭਾਈ ਨੂਣ ਦੀ ਖੇਤੀ ਹੁੰਦੀ ਹੈ ਇੱਥੇ, ਸਾਲਟ ਲੇਕ ਜਿਹਨੂੰ ਕਹਿ ਦਈਏ ਆ। ਪਿਛਲੇ ਪਾਸੇ ਸਾਲਟ ਲੇਕ ਆ। ਨਾਓ ਓਕੇ। ਲਓ ਜੀ, ਪੂਰੇ 250 ਕਿਲੋਮੀਟਰ ਬਾਅਦ ਇੱਕ ਵੱਡਾ ਪਿੰਡ ਆਇਆ ਜੀ, ਜਿੱਥੇ ਆਪਾਂ ਨੂੰ ਢਾਬੇ ਵਗੈਰਾ ਦੇਖਣ ਨੂੰ ਜਾਂ ਖਾਣ ਪੀਣ ਨੂੰ ਕੁਝ ਮਿਲੂਗਾ। ਤੇ ਉਹ 200-250 ਕਿਲੋਮੀਟਰ ਦੇ ਵਿੱਚ ਕੁਝ ਵੀ ਨਹੀਂ ਸੀ ਬਾਈ। ਤੇ ਸਾਹਮਣੇ ਤੁਸੀਂ ਦੇਖੋ, ਇੱਥੇ ਬੈਂਕ ਵੀ ਬਣਿਆ ਹੋਇਆ, ਟਰੱਕ ਵੀ ਖੜੇ ਨੇ, ਬੱਸਾਂ ਵੀ ਖੜੀਆਂ ਨੇ। ਮਤਲਬ ਉਸ 200-250 ਕਿਲੋਮੀਟਰ ਦੇ ਵਿੱਚ ਜਮਾਂ ਸੁੰਨ ਸੀ, ਵੀਰਾਨ ਸੀ। ਆਪਣੀਆਂ ਗੱਡੀਆਂ ਦੋਨੇ ਇੱਥੇ ਖੜੀਆਂ ਨੇ। ਆ ਸਾਹਮਣੇ ਰੈਸਟੋਰੈਂਟ, ਇਹਦੇ ਅੰਦਰ ਜਾਵਾਂਗੇ, ਕੁਝ ਖਾਵਾਂਗੇ ਪੀਵਾਂਗੇ। ਤੇ ਉਹ ਪਿਛਲੇ ਪਾਸੇ ਭਾਈ ਸਾਰਾ ਪਿੰਡ ਬਣਿਆ ਹੋਇਆ। ਪਹਿਲਾਂ ਮੈਂ ਕੁਝ ਖਾ ਲਾਂ ਮਾੜਾ ਜਿਹਾ, ਫਿਰ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਣਾ ਇੱਥੋਂ ਦੇ ਲੋਕਾਂ ਦਾ ਘਰ ਜਾਂ ਕੀ ਮਾਹੌਲ ਹੈ ਇੱਥੋਂ ਦਾ। ਅੰਦਰ ਚੱਲਦੇ ਹਾਂ ਪਹਿਲਾਂ ਖਾਣ ਪੀਣ ਵਾਸਤੇ। ਆਹ ਭਾਈ ਰੈਸਟੋਰੈਂਟ ਬਣਿਆ ਹੋਇਆ। ਲੋ ਜੀ, ਲੰਚ ਕਰਕੇ ਆਪਾਂ ਆ ਗਏ। ਅੰਦਰ ਅੰਗਰੇਜ਼ ਬੈਠੇ ਸੀ, ਉਹਨਾਂ ਨਾਲ ਵੀ ਤੁਹਾਨੂੰ ਮੈਂ ਮਿਲਾਉਣਾ। ਤੇ ਬਹੁਤ ਸਵਾਦ ਲੰਚ ਸੀ ਯਾਰ, ਚੌਲ ਸੀ ਤੇ ਸੁੱਕੀ ਸਬਜ਼ੀ ਉਹਨਾਂ ਨੇ ਦਿੱਤੀ ਖਾਣ ਵਾਸਤੇ। ਆਹ ਕੁਛ ਕੁ ਦੁਕਾਨਾਂ ਬਣੀਆਂ ਹੋਈਆਂ ਨੇ ਇੱਥੇ, ਸਮਾਨ ਸਮੂਨ ਇੱਥੇ ਹੀ ਪੱਖਾ ਚੱਲੀ ਹੈ। Market this side, Oh, this is, ਹਾਂ, very good, very good, very good. ਆ ਭਾਈ ਇਹਨਾਂ ਦੀ ਮਾਰਕੀਟ ਆ, ਇਹਨੂੰ ਮਾਰਕੀਟ ਹੀ ਕਹਿੰਦੇ ਨੇ ਇਹ ਦੁਕਾਨ ਨੂੰ। ਤੇ ਸਾਰਾ ਸਮਾਨ ਇਹਨਾਂ ਦੇ ਅੰਦਰ ਮਤਲਬ ਵੀ ਖਾਣ ਪੀਣ ਨੂੰ ਮਿਲਦਾ ਹੋਊਗਾ ਜਾਂ ਹੋਰ ਸੌਦਾ ਪੱਤਾ, ਪਰ ਨਾਰਮਲ ਬਾਜ਼ਾਰ ਨਾਲੋਂ ਰੇਟ ਇੱਥੇ ਹਾਈ ਆ, ਕਿਉਂਕਿ ਇੱਥੇ ਪਹੁੰਚਾਉਣਾ ਬਹੁਤ ਔਖਾ। ਉਧਰ ਸਾਹਮਣੇ ਪਾਸੇ ਆਪਣਾ ਰੈਸਟੋਰੈਂਟ ਸੀ ਜਿੱਥੇ ਆਪਾਂ ਖਾ ਪੀ ਕੇ ਆਏ ਆ। ਆਪਾਂ ਨੂੰ ਚੌਲ ਮਿਲ ਗਏ, ਵੈਜੀਟੇਰੀਅਨ ਫੂਡ ਆਪਣੀ ਮੀਲ ਦੇ ਵਿੱਚ ਇਨਕਲੂਡ ਆ। ਕਿਸੇ ਵੀ ਬੰਦੇ ਨੂੰ ਇੱਥੇ ਨਾਨ ਵੈਜ ਨਹੀਂ ਦਿੱਤਾ ਜਾ ਰਿਹਾ ਖਾਣ ਵਾਸਤੇ। ਉਹ ਆਪਣੇ ਪਤੇ ਦੀ ਗੱਲ ਹੋ ਗਈ। ਹੁਣ ਮੈਂ ਜਿਹੜੇ ਪਿੰਡ ਦੇ ਵਿੱਚ ਰੁਕਿਆ ਯਾਰ, ਉਹ ਪਿੰਡ ਦਾ ਮੈਂ ਆਲਾ ਦੁਆਲਾ ਦੇਖਣ ਆਇਆ। ਤੇ ਜਿਹੜੇ ਟਾਈਮਾਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੰਦੇ ਨੇ ਨਾ ਵੀ ਦੁਪਹਿਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਬਾਹਰ ਨਾ ਨਿਕਲੋ, ਪੀਕ ਧੁੱਪ ਹੁੰਦੀ ਹੈ, ਚੱਕਰ ਖਾ ਕੇ ਡਿੱਗ ਸਕਦੇ ਹੋ, ਉਹੋ ਜਿਹੇ ਟਾਈਮਾਂ ਦੇ ਵਿੱਚ ਲੋਕ ਇੱਥੇ ਨਾਰਮਲ ਸਰਵਾਈਵ ਕਰ ਰਹੇ ਨੇ। ਨੰਗੇ ਪਿੰਡੇ ਘੁੰਮ ਰਹੇ ਨੇ ਅੱਧੇ, ਅੱਧਿਆਂ ਦੇ ਇਕੱਲੀਆਂ ਧੋਤੀਆਂ ਬੰਨ੍ਹੀਆਂ ਨੇ, ਜਿਵੇਂ ਯੂਪੀ ਬਿਹਾਰ ਦੇ ਵਿੱਚ ਭਈਏ ਧੋਤੀ ਬੰਨ੍ਹਦੇ ਨਾ ਚੈੱਕ ਜਿਹੀ ਵਾਲੀ, ਤਾਂ ਉਵੇਂ ਦੀਆਂ ਧੋਤੀਆਂ ਇਹਨਾਂ ਦੇ ਪਾਈਆਂ ਹੋਈਆਂ ਨੇ। ਤੇ ਕਾਂ ਬੋਲਦੇ ਨੇ ਬਾਈ ਸੜਕਾਂ ਤੇ ਯਾਰ। ਦੇਖੋ ਤੁਸੀਂ ਕਿੰਨਾ ਕੁ ਟੈਂਪਰੇਚਰ, 40-45 ਡਿਗਰੀ ਟੈਂਪਰੇਚਰ ਤਾਂ ਆਪਣੇ ਪੰਜਾਬ 'ਚ ਵੀ ਹੋ ਜਾਂਦਾ, ਪਰ ਆਪਣੇ ਕੋਲ ਬਾਈ ਏਸੀ ਹੈਗੇ ਨੇ, ਆਪਣੇ ਕੋਲ ਕੂਲਰ ਹੈਗੇ ਨੇ। ਇਹਨਾਂ ਕੋਲ ਸੋਲਰ ਸਿਸਟਮ ਦੇ ਨਾਲ ਸਿਰਫ ਪੱਖੇ ਚੱਲਦੇ ਨੇ, ਉਹ ਵੀ ਪੱਖੇ ਐ ਪੁੱਛ ਕੇ ਗੇੜਾ ਦਿੰਦੇ ਨੇ ਵੀ ਘੁੰਮੀਏ ਕਿ ਨਾ ਘੁੰਮੀਏ। ਤੇ ਇੱਧਰਲੇ ਪਾਸੇ ਕੁਝ ਲੋਕਲ ਖਾਣ ਪੀਣ ਵਾਸਤੇ। What is this? ਹੈਂ?
تعرف ولا لا؟
To eat, to eat. Okay, okay, okay. ਇਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਬਈ, ਇਹ ਕੁਝ ਖਾਂਦੇ ਨੇ, ਸ਼ਾਇਦ ਸਿਹਤ ਵਾਸਤੇ ਵਧੀਆ ਹੁੰਦਾ, ਕੋਈ ਐਵੇਂ ਦਾ ਸੀਨ ਪਾਣੀ ਹੈ। ਹੈਂ? No, no, this, this. ਤੇ ਮੈਂ ਕਹਿੰਦਾ ਸੀ ਵੀ ਹਜੇ ਇਸ ਟਾਈਮ ਆਪਾਂ 40, 42, 45 ਡਿਗਰੀ ਟੈਂਪਰੇਚਰ ਦੇ ਵਿੱਚ ਆ, ਇੱਧਰਲੇ ਪਾਸੇ ਨੂੰ ਆਪਾਂ 60 ਡਿਗਰੀ ਟੈਂਪਰੇਚਰ ਤੱਕ ਜਾਣਾ। 60 ਡਿਗਰੀ ਟੈਂਪਰੇਚਰ ਦੇ ਵਿੱਚ ਤੁਸੀਂ ਦੇਖੋ ਵੀ ਆਪਣਾ ਪਕੌੜਾ ਬਣ ਜਾਣਾ। ਕੀ ਬਣ ਜਾਣਾ ਜੀ ਆਪਣਾ? ਪਕੌੜਾ। ਇੰਨੀ ਗਰਮੀ ਦੇ ਵਿੱਚ ਆਪਾਂ ਗਾਂਹ ਨੂੰ ਜਾ ਵੜਨਾ ਬਹੁਤ। ਪਰ ਬਾਕੀ ਐਂ ਵੀ ਬੰਦੇ ਨੂੰ ਆਦਤ ਪੈ ਗਈ ਯਾਰ, ਹਨਾ, ਰਹਿ ਰਹਿ ਕੇ ਉਵੇਂ ਦਾ ਸਰੀਰ ਇਹਨਾਂ ਲੋਕਾਂ ਦਾ ਹੋ ਜਾਂਦਾ। ਬਾਹਾਂ ਕਾਲੀਆਂ ਹੋ ਜਾਣਗੀਆਂ, ਇੱਥੇ ਐ ਨਿਸ਼ਾਨ ਬਣ ਜਾਣਗੇ। ਤੇ ਅਸਲ ਦੇ ਵਿੱਚ ਗੱਲ ਇੱਕ ਹੋਰ ਵੀ ਇੱਥੇ ਡਿਫਰੈਂਟ ਆ, ਟੈਂਪਰੇਚਰ ਦੀ ਵੀ ਕੋਈ ਵੱਡੀ ਗੱਲ ਨਹੀਂ, 40-45 ਡਿਗਰੀ ਨਾਰਮਲ ਟੈਂਪਰੇਚਰ ਆ, ਪਰ ਬਾਈ ਆਪਾਂ ਸੀ ਲੈਵਲ ਤੋਂ ਥੱਲੇ ਬੈਠੇ ਆ। ਜੇ ਮੈਂ ਆਪਦੇ ਸ਼ਹਿਰ ਦੀ ਗੱਲ ਕਰਾਂ ਤਾਂ 283 ਮੀਟਰ ਸਾਡਾ ਸ਼ਹਿਰ ਸੁਨਾਮ ਆ ਜੀ ਸੀ ਲੈਵਲ ਤੋਂ ਹਾਈਟ ਤੇ। ਪਰ ਉਹ 283 ਕੱਟ ਦਿਓ ਸਾਰਾ, ਉਦੋਂ ਬਾਅਦ ਧਰਤੀ ਸਮੁੰਦਰ ਤਲ ਦੇ ਬਰਾਬਰ ਆ ਗਏ ਤੇ ਆਪਾਂ ਘੱਟੋ ਘੱਟ 50 ਮੀਟਰ ਹੋਰ ਥੱਲੇ ਆ ਗਏ ਤੇ ਆਪਾਂ ਘੱਟੋ ਘੱਟ ਹੋਰ 50 ਮੀਟਰ ਥੱਲੇ ਚਲੇ ਗਏ। ਮਤਲਬ ਵੀ ਇੰਨੀ ਗਰਮੀ ਦੇ ਵਿੱਚ ਆਪਾਂ ਪਹੁੰਚ ਗਏ ਹੁਣ ਤੱਕ। ਆਹ ਢਾਬੇ ਵਾਲੇ ਬੰਦੇ ਨੇ ਆਪਾਂ ਨੂੰ ਆਵਾਜ਼ ਮਾਰੀ ਆ। Yes, brother. What is this?
This, that.
I can eat this?
Yeah.
Eat?
Yeah.
ਹੁਣ ਤਾਂ ਪੱਤੇ ਹੀ ਨਹੀਂ ਪਤਾ ਕਾਹਦੇ ਨੇ ਬਾਈ ਇਹ। What you call, what is the benefit of this?
This?
ਹਾਂ, benefit.
Benefit, yeah.
What is?
This, that.
Good for health?
Yeah.
ਅੱਛਾ ਬਾਈ, ਤੁਸੀਂ ਦੇਖੋ ਵੀ ਪੱਤੇ ਖਾ ਕੇ ਹੀ ਇੱਥੇ ਕੰਮ ਚੱਲ ਰਿਹਾ ਯਾਰ। Very good.
Hot. Good. Okay.
ਹਾਂ, very good, thank you.
Okay.
ਇਹ ਦੁਕਾਨਾਂ ਤੇ ਵੇਚਦੇ ਵੀ ਨੇ ਬਈ ਪੱਤੇ ਜੇ। ਮੈਂ ਤਾਂ ਖਾ ਗਿਆ ਅੱਖਾਂ ਮੀਚ ਕੇ। ਲੋਕਲ ਟਰਾਈ ਕਰਦੇ ਆਪਾਂ। ਲਾਈਟਾਂ ਮਾਰੀਆਂ ਮੈਨੂੰ ਗੱਡੀ ਵਾਲੇ ਨੇ, ਆਪਣੇ ਵਾਲੇ ਨੇ, ਉਡੀਕ ਰਿਹਾ ਮੈਨੂੰ। ਅੱਜ ਤੋਂ 2 ਹਫ਼ਤੇ ਪਹਿਲਾਂ ਬਾਈ ਨੇ ਸਾਨੂੰ ਦੱਸਿਆ ਵੀ ਇੱਥੇ ਭੁਚਾਲ ਆ ਕੇ ਹਟਿਆ, ਅਰਥਕੁਇਕ ਆ ਕੇ ਹਟਿਆ ਤੇ ਬਹੁਤ ਲੋਕਾਂ ਦੇ ਜਿਹੜੇ ਘਰ ਨੇ ਨਾ, ਉਹ ਟੁੱਟ ਗਏ ਸੀ। 2 ਹਫ਼ਤੇ ਪਹਿਲਾਂ ਦੀ ਗੱਲਬਾਤ ਕਰ ਰਹੇ ਹਾਂ ਤੇ ਬਹੁਤ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸੀ। Right now we have a new travel partner. So what is your name? Louisa. Louisa. Louisa is from Germany. ਅਸਲ ਦੇ ਵਿੱਚ ਇਹ ਕਿਸੇ ਹੋਰ ਕਾਰ ਦੇ ਵਿੱਚ ਬੈਠੇ ਸੀ, ਉਸ ਕਾਰ ਦਾ AC ਖਰਾਬ ਹੋ ਗਿਆ ਤੇ ਇਹਨਾਂ ਨੂੰ ਫਿਰ ਸਾਡੀ ਕਾਰ ਦੇ ਵਿੱਚ ਸ਼ਿਫਟ ਕਰਤਾ। Okay, so I'm saying due to AC issue, you are shifting to our car. Yeah. ਤੇ ਹਾਂ, ਪ੍ਰਮੋਸ਼ਨ ਹੋ ਗਈ ਇਹਨਾਂ ਦੀ, ਨਾਨ AC to AC ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਤਾ। ਤੇ ਇਹ ਵੀ ਆਪਣੇ ਟਰੈਵਲ ਪਾਰਟਨਰ ਨੇ, ਦੂਜੀ ਕਾਰ ਦੇ ਵਿੱਚ ਬੈਠੇ ਸੀ। ਇੱਕ ਮੁੰਡਾ ਉੱਥੇ ਸਪੇਨ ਤੋਂ ਆ ਤੇ ਇੱਕ ਮੁੰਡਾ ਉੱਥੇ ਜਾਪਾਨ ਤੋਂ ਆ। ਉਹਨਾਂ ਨਾਲ ਆਪਾਂ ਬਾਅਦ ਦੇ ਵਿੱਚ ਮਿਲਦੇ ਆ। Okay, Louisa? Yeah, thank you. ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹਨੂੰ ਪਤਾਲ ਲੋਕ ਕਿਹਾ ਜਾਂਦਾ, ਮੇਨ ਰੀਜਨ ਆ ਜਿਹੜਾ, ਜਿੱਥੇ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਉਹ ਸਟਾਰਟ ਹੋ ਜਾਣਾ। ਫਿਰ ਮੈਂ ਕਿਹਾ ਵੀਡੀਓ ਬਾਹਲੀ ਲੰਬੀ ਹੋ ਜੂਗੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਜੀ। ਤੇ ਬਾਕੀ ਰੰਗ ਢੰਗ, ਜਵਾਲਾਮੁਖੀ, ਕੈਂਪਿੰਗ ਵਗੈਰਾ, ਜਿੱਥੇ ਰਹਾਂਗੇ, ਖਾਣ ਪੀਣ, ਸਾਰਾ ਕੁਝ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਗੱਡੀ ਆਪਣੇ ਨਾਲ ਹੁਣ ਹੋਰ ਐਡ ਹੋ ਗਈ ਤੇ ਨਵੇਂ ਗਾਈਡ ਆਪਣੇ ਨਾਲ ਜੁਆਇਨ ਕਰ ਗਏ। ਤਿੰਨ ਗੱਡੀਆਂ ਹੋ ਗਈਆਂ ਟੋਟਲ। ਮਿਲਦੇ ਆ ਜੀ ਅਗਲੇ ਵਲੌਗ 'ਚ।